ਪੰਜਾਬ ਦੇ ਵਿੱਚ ਪੰਜ ਦਰਿਆ ਤਾਂ ਪਹਿਲਾਂ ਵਗਦੇ ਹੀ ਸੀ, ਛੇਵਾਂ ਦਰਿਆ ਸੀ ਨਸ਼ਿਆਂ ਦਾ, ਸੱਤਵਾਂ ਦਰਿਆ ਸੀ ਟੈਂਪੂਆਂ ਦਾ ਤੇ ਅੱਠਵਾਂ ਦਰਿਆ ਇੱਕ ਨਵਾਂ ਚੱਲ ਪਿਆ ਜਿਹਨੂੰ ਆਸ਼ਕੀ ਦਰਿਆ ਕਹਿੰਦੇ ਆ, ਜਿਹੜਾ ਇੰਸਟਾਗ੍ਰਾਮ ਦੇ ਉੱਤੇ ਤੁੱਕੀ ਕੱਢੀ ਜਾਂਦਾ।
ਕਦੋਂ ਦਾ ਕਦੋਂ ਨੂੰ ਇਹਨੇ ਛੱਡਿਆ ਮੈਨੂੰ, ਉਦੋਂ ਦੇ ਵਾਲ ਧੋਤੇ ਨਹੀਂ ਇਹ।
ਹੂੰ ਹਾਂ
ਉਦੋਂ ਦੇ ਵਾਲ ਆ, ਸ਼ੈਂਪੂ ਇੰਨਾ ਅੱਗ ਲੱਗਦਾ ਘਰੇ ਪਿਆ, ਕਿਤੇ ਵਾਲਾਂ ਨੂੰ ਨਹੀਂ ਲਾਇਆ ਆਪਾਂ।
ਹੂੰ
ਲੋਕ ਜੀ ਨਹੀਂ ਕਰਦਾ ਵੀ ਪਿਆਰ ਹੀ ਬੜਾ ਸੀ, ਰੂਹਾਂ ਵਾਲਾ ਪਿਆਰ ਸੀ ਮੇਰਾ ਉਹ ਕੁੜੀ ਨਾਲ।
ਕਿਉਂ ਨਹੀਂ ਲਾਇਆ ਬਈ? ਬਈ ਇਹਨਾਂ ਨੂੰ ਧੋਂਦੇ ਨਹੀਂ ਬਈ, ਜੂਆਂ ਵੀ ਪੈ ਗਈਆਂ ਹੋਣਗੀਆਂ।
ਯਾਰ ਭਾਵੇਂ ਚਿੱਚੜ ਪੈ ਜਾਣ, ਧੋਣੇ ਨਹੀਂ ਇਹ, ਧੋਣੇ ਨਹੀਂ, ਹੈਂਡ ਆ ਆਪਣੀ ਇਹ।
ਹਾਂ, ਧੋਣੇ ਨਹੀਂ। ਹਾਂ,
ਪੈਂਡ ਛੱਡ ਦੂੰ, ਹੈਂਡ ਨਹੀਂ ਛੱਡਦਾ।
ਕਿਤੇ ਹੂੰ
ਉਹਦੀ ਮੇਰੇ ਕੋਲ ਲੋਈ ਪਈ ਆ, ਸਿਆਲਾਂ 'ਚ ਮਿਲਣ ਜਾਂਦਾ ਸੀ, ਉੱਤੇ ਨਹੀਂ ਲੈਂਦੇ ਸਟਾਲ ਆਪਾਂ, ਉਹ ਉੱਤੇ ਲੈ ਕੇ ਪੈਣਾ ਰਾਤ ਨੂੰ ਬਈ ਮੈਂ।
ਹੂੰ ਉਹ ਉੱਤੇ ਲੈ ਕੇ ਪੈਣਾ ਤੇ ਕਿਵੇਂ ਉਹ ਹਜੇ ਵੀ ਨਵਾਂ ਹੀ ਪਿਆ ਕਿ ਪਾਟ ਪੁੱਟ ਗਿਆ ਮਾੜਾ ਮੋਟਾ?
ਹਾਂ ਬਈ, ਉੱਤੇ ਲੈ ਕੇ ਪੈਣਾ ਮੈਂ। ਮਾੜੀਆਂ ਮੋਟੀਆਂ ਮੋਹਰੀਆਂ ਜਿਹੀਆਂ ਨਿਕਲ ਜਾਵੇਂ ਆ ਬਈ, ਸੜਦਾ ਨਹੀਂ ਬਈ।
ਮੋਰੀਆਂ ਮੋਰੀਆਂ ਤੁਸੀਂ ਤਾਂ ਨਹੀਂ ਕੱਢਤੀਆਂ ਕਿਤੇ?
ਨਾ ਨਾ ਬਈ, ਉਹਦੇ ਹੱਥ 'ਚ ਫੜਾਇਆ ਨੰਬਰ, ਮੈਂ ਕਿਹਾ ਚੱਲ ਚੱਲ ਜਾ ਓਏ।
ਹਾਂ ਹਾਂ ਹਾਂ
ਕਹਿੰਦਾ ਠੀਕ ਆ ਬਈ, ਮੈਨੂੰ ਮੰਨ ਗਿਆ।
ਹੂੰ
ਕਹਿੰਦਾ ਤੂੰ ਤਾਂ ਪੂਰਾ ਹੀ ਯਾਰ। ਮੈਂ ਕਿਹਾ ਆਪਣਾ ਕੰਮ ਹੀ ਛੱਡ ਲੈ ਇਹ ਆ।
ਹੂੰ।
ਤੇ ਉਹ ਕੁੜੀ ਨੂੰ ਆਪਾਂ ਦਿਲੋਂ ਹੀ ਪਿਆਰ ਕੀਤਾ, ਐ ਘੱਟ ਨਹੀਂ ਕੀਤਾ ਉਹ ਕੁੜੀ ਨੂੰ ਆਪਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਇੱਕ ਆਪਣੇ ਨਾਲ ਸ਼ਖਸ ਖੜਾ। ਦੋਸਤੋ, ਪਿਆਰ ਦੇ ਵਿੱਚ ਇੰਨੇ ਵੀ ਨਾ ਰੁੱਝ ਜਾਓ, ਇੰਨੇ ਵੀ ਪਿਆਰ ਨੂੰ ਟਾਈਮ ਨਾ ਦਿਓ ਕਿ ਆਪਣੀ ਜ਼ਿੰਦਗੀ ਹੀ ਭੁੱਲ ਜਾਓ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮਾਪਿਓ ਲਈ ਆਪਣੇ ਪਿਆਰ ਪਿਆਰ ਨੂੰ ਛੱਡ ਕੇ ਆਪਦੇ ਮਾਪਿਓ ਨੂੰ ਤੁਸੀਂ ਵੇਖ ਨਹੀਂ ਰਹੇ। ਮਾਪਿਓ ਨੂੰ ਪਿਆਰ ਕਰੋ ਬਾਬਿਓ, ਜੇ ਕੁੜੀ ਨੂੰ ਪਿਆਰ ਕਰੋਗੇ ਨਾ ਤਾਂ ਇਹ ਹਾਲ ਹੋਊਗਾ। ਤੁਸੀਂ ਦੇਖ ਲਓ ਬਾਈ ਦੇ ਵਾਲ ਕਿੱਡੇ ਕਿੱਡੇ ਹੋਏ ਪਏ ਆ। ਮੈਂ ਕਹਿੰਦਾ ਬਾਈ ਨੇ ਕਦੇ ਧੋਤੇ ਵੀ ਨਹੀਂ ਹੋਣੇ, ਵਾਲ ਵੇਖੋ ਕਿੱਡੇ ਕਿੱਡੇ ਹੋਏ ਪਏ ਆ। ਬਾਈ ਕੀ ਗੱਲ ਹੋ ਗਈ ਯਾਰ, ਇਹਨਾਂ ਏਡੇ ਏਡੇ ਵਾਲ ਕਿਉਂ ਕਰਾ ਲਏ ਕਰ ਲਏ ਯਾਰ?
ਜਮਾਂ ਵੀ ਜ਼ਿੰਦਗੀ ਤਬਾਹ ਹੀ ਹੋ ਗਈ ਮੇਰੀ ਤਾਂ।
ਹੂੰ
ਪਿਆਰ ਕੀਤਾ ਸੀ ਇੱਕ ਕੁੜੀ ਨੂੰ, ਧੋਖਾ ਦੇ ਗਈ ਬਈ ਉਹ।
ਧੋਖਾ ਦੇਗੀ ਤਾਂ ਕਰਕੇ ਵਾਲ ਵਧਾਏ ਆ।
ਹਾਂਜੀ ਜਮਾਂ, ਹਾਂਜੀ, ਤਾਂ ਕਰਕੇ ਮੈਂ ਵਾਲ ਵਧਾਇਆ ਇਹ।
ਇਹ ਬਈ ਉਹ ਗੱਲ ਤਾਂ ਨਹੀਂ ਕਿਤੇ ਜਿਵੇਂ ਇੰਸਟਾਗ੍ਰਾਮ ਤੇ ਕਈ ਟੈਂਪੂ ਬਣੀ ਜਾਂਦੇ ਆ, ਉਹ ਰੀਲਾਂ ਪਾਈ ਜਾਂਦੇ ਆ, ਕਿਤੇ ਉਹੀ ਟ੍ਰੈਂਡ ਤਾਂ ਨਹੀਂ ਤੁਸੀਂ ਚਲਾ ਲਿਆ ਵੀ ਵਾਲ ਵੱਡੇ ਕਰ ਲਓ, ਸਾਈਡ ਤੇ ਆਪਣੀ ਛੋਟੀ ਜਿਹੀ ਫੋਟੋ ਲਾ ਦਿਓ ਜਿੱਥੇ ਤੁਹਾਡੇ ਕਟਿੰਗ ਹੋਈ ਹੋਈ ਆ ਵਾਲਾਂ ਦੀ, ਤੇ ਰੀਲ ਪਾ ਦਿਓ ਸੈਡ Song ਗਾਣਾ ਲਾ ਕੇ, ਲੋਕ ਕਹਿਣਗੇ ਵਾਹ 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 ਬਈ ਇਹੀ ਪਿਆਰ ਆ, ਇਹੀ ਪਿਆਰ ਆ।
ਭਰਾ
ਕਿਤੇ ਉਹ ਗੱਲ ਤਾਂ ਨਹੀਂ, ਫੇਮ ਤਾਂ ਨਹੀਂ ਚਾਹੁੰਦੇ ਕਿਸੇ?
ਵੀਰੇ ਮੈਂ ਲੌਂਡਾ ਹੁੰਦਾ ਤੈਨੂੰ ਉੱਧਰ ਲੈ ਜਾਂਦਾ ਸਾਈਡ ਤੇ, ਤੇ ਤੂੰ ਆਹ ਕੰਮ ਨਹੀਂ ਕਰਾਉਣਾ ਸੀ ਪਹਿਲਾਂ।
ਹੂੰ ਫੇਮ ਲਈ ਤਾਂ ਨਹੀਂ ਕਰ ਰਹੇ ਇਹ ਕੰਮ?
ਨਾ ਨਾ ਬਈ, ਕਿਹਦੇ ਨਾਲ ਮੇਰਾ ਪਿਆਰ ਸੀ ਨਾ, ਉਹਨੇ ਵਾਲ ਮੇਰੇ ਏਡੇ ਏਡੇ ਕਰਾਏ ਆ, ਨਹੀਂ ਮੈਂ ਉਹ ਕਰਦਾ ਨਹੀਂ ਸੀ।
ਹੂੰ ਉਹਨੇ ਕਾਹਤੋਂ ਉਹਨੇ ਕਾਹਤੋਂ
ਵਾਲ ਨਹੀਂ ਵਧਾਏ ਜਾਂਦੇ ਮੇਰੇ, ਮੈਂ ਬੰਦੇ ਵੀ ਵਧਾਏ ਬੜੇ ਨੇ।
ਗੱਲ ਗੱਲ ਤੁਸੀਂ ਕਿੱਧਰ ਲੈ ਕੇ ਜਾ ਰਹੇ ਹੋ? ਮੈਂ ਗੱਲ ਕੀ ਕਹਿ ਰਿਹਾ ਤੁਹਾਨੂੰ ਵੀ ਜਿਹੜੇ ਆ ਵਾਲ ਆ, ਇਹ ਵਾਲ ਬਈ ਆਪਦੇ ਗਮ ਦੇ ਵਿੱਚ ਗਮ ਗਮ ਆ ਕੋਈ ਦੁੱਖ ਆ ਕੋਈ?
ਹਾਂ ਬਈ, ਉਹ ਉਹਨੂੰ ਵਾਲ ਵੱਡੇ ਪਸੰਦ ਸੀ, ਵੱਡੇ ਵਾਲ ਉਹਨੂੰ ਪਸੰਦ ਸੀ, ਉਹਦੇ ਕਾਰਨ ਰੱਖਿਆ ਮੈਂ ਇਹ।
ਹੂੰ ਉਹਦੇ ਕਰਕੇ ਰੱਖੇ ਆ।
ਹਾਂ ਬਈ,
ਨਾਲੇ ਤੁਸੀਂ ਸੈਡ Song ਤਾਂ ਐਂ ਲਾਉਣੇ ਹੋ ਵੀ ਮੈਂ ਤੇਰੇ ਬਿਨਾਂ ਨਹਾਉਂਦਾ ਨਹੀਂ, ਤੇਰੇ ਬਿਨਾਂ ਮੈਂ ਵਾਲ ਨਹੀਂ ਕਟਾਉਂਦਾ, ਉਹ ਗੱਲਾਂ ਤਾਂ ਨਹੀਂ ਕਿਤੇ?
ਆਹ ਵਾਲ ਬਈ ਧੋਤੇ ਨਹੀਂ ਕਦੋਂ ਦਾ, ਕਦੋਂ ਨੂੰ ਇਹਨੇ ਛੱਡਿਆ ਮੈਨੂੰ, ਉਦੋਂ ਦੇ ਵਾਲ ਧੋਤੇ ਨਹੀਂ ਇਹ।
ਹੂੰ ਹਾਂ
ਉਦੋਂ ਦੇ ਵਾਲ ਆ, ਸ਼ੈਂਪੂ ਇੰਨਾ ਅੱਗ ਲੱਗਦਾ ਘਰੇ ਪਿਆ, ਕਿਤੇ ਵਾਲਾਂ ਨੂੰ ਨਹੀਂ ਲਾਇਆ ਆਪਾਂ।
ਹੂੰ ਕਿਉਂ ਨਹੀਂ ਲਾਇਆ ਬਈ?
ਲੋਕ ਜੀ ਨਹੀਂ ਕਰਦਾ ਵੀ ਪਿਆਰ ਹੀ ਬੜਾ ਸੀ, ਰੂਹਾਂ ਵਾਲਾ ਪਿਆਰ ਸੀ ਮੇਰਾ ਉਹ ਕੁੜੀ ਨਾਲ।
ਬਈ ਕਿੰਨਾ ਟਾਈਮ ਪਿਆਰ ਸੀ ਉਹਦਾ, ਕਿੰਨੇ ਟਾਈਮ, ਕਿੰਨਾ ਸਾਲ ਤੈਨੂੰ ਉਹਦੇ ਨਾਲ ਪਿਆਰ ਰਿਹਾ ਬਈ?
ਉਹਦਾ ਬੜੇ ਡੂੰਘੇ ਸਾਲ ਸੀ, ਸੱਤ ਅੱਠ ਸਾਲਾਂ ਦਾ ਪਿਆਰ ਸੀ ਬਈ ਮੇਰਾ ਉਹਦੇ ਨਾਲ।
ਹੁਣ ਵੀ ਪਿਆਰ ਆ ਬਈ?
ਪਿਆਰ ਉਨਾ ਹੀ ਕਰਦਾ, ਮੁੜਿਆ ਕਿ ਤਾਂ ਜ਼ਿੰਦਗੀ 'ਚ ਵਧ ਜਾ ਰਹੂਗੀ ਉਹ।
ਏਅਰਪੋਰਟ
ਨਹੀਂ, ਏਅਰਪੋਰਟ ਤੇ ਸੱਟ ਗਈ ਸੀ ਮੈਨੂੰ ਬਈ ਉਹ।
ਏਅਰਪੋਰਟ ਤੇ ਛੱਡ ਕੇ ਗਈ ਸੀ ਤੁਹਾਨੂੰ, ਤੁਸੀਂ ਛੱਡ ਕੇ ਵੀ ਆਏ ਸੀ ਨਾਲੇ ਕਹਿੰਦੇ।
ਚੜਾ ਕੇ ਆਇਆ ਸੀ ਬਈ, ਜਹਾਜ਼ ਚੜਾ ਕੇ ਆਇਆ ਸੀ, ਹੱਥ ਵੀ ਨਹੀਂ ਮਿਲਾਇਆ ਉਹ ਕੁੜੀ ਨੇ ਮੇਰੇ ਨਾਲ।
ਹੂੰ। ਹੱਥ ਵੀ ਨਹੀਂ ਮਿਲਾਇਆ?
ਹਾਂ, ਜਹਾਜ਼ ਤੋਂ ਚੜਨ ਲੱਗੀ, ਝਾਕੀ ਵੀ ਨਹੀਂ ਬੈਕ ਮੁੜ ਕੇ ਯਾਰ।
ਹੂੰ। ਹੂੰ।
ਉਦੋਂ ਬਾਅਦ ਆਪਾਂ ਵਾਲ ਨਹੀਂ ਕਟਾਏ।
ਉਹ ਤੋਂ ਬਾਅਦ ਵਾਲ ਨਹੀਂ ਕਟਾਏ ਤੁਸੀਂ?
ਜਮੇ ਹੀ ਨਹੀਂ ਕਟਾਏ ਬਈ ਯਾਰ।
ਬਾਈ ਵਾਲ ਤੁਸੀਂ ਸਿਰ ਵਾਲੇ ਤਾਂ ਚੱਲ ਨਹੀਂ ਕਟਾਏ, ਉਹ ਥੱਲੇ ਵਾਲੇ ਵਾਲ ਤਾਂ ਕੱਟ ਲੈਂਦੇ ਹੋ।
ਉਹਦਾ ਬਈ ਯਾਰ ਆਪ ਹੀ ਝੜ ਝੁੜ ਜਾਣਗੇ ਅੱਧੇ ਐਂ।
ਆਪ ਹੀ ਝੜ ਝੁੜ ਜਾਣਗੇ। ਤੁਸੀਂ ਦੇਖੋ ਯਾਰ, ਇੰਨਾ ਵੀ ਪਾਗਲ ਨਾ ਹੋ ਆਪਣੇ ਪਿਆਰ ਦੇ ਵਿੱਚ। ਕਹਿੰਦਾ ਮੈਂ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਸੱਤ ਸਾਲ ਦਾ ਪਿਆਰ ਸੀ, ਜਹਾਜ਼ ਮੈਂ ਆਪ ਚੜਾ ਕੇ ਆਇਆ ਸੀ, ਉਹਨੇ ਇੱਕ ਵਾਰੀ ਪਿੱਛੇ ਮੁੜ ਕੇ ਵੀ ਨਹੀਂ ਵੇਖਿਆ। ਉਹਦੇ ਗਮ ਦੇ ਵਿੱਚ ਬਾਈ ਨੇ ਏਡੇ ਏਡੇ ਵਾਲ ਕੀਤੇ ਆ। ਬਈ ਉਸੇ ਕਹਿੰਦੇ ਉਹ ਤੁਸੀਂ ਕਿਹਾ ਸੀਗਾ ਵੀ ਉਹਦੀ ਗੱਲ ਕਿਸੇ ਹੋਰ ਮੁੰਡੇ ਨਾਲ ਵੀ ਸੀਗੀ।
ਬਈ ਯਾਰ ਸੀਗੀ ਗੱਲ ਤਾਂ ਯਾਰ, ਹੁਣ ਐ ਮਤਲਬ ਸੁਣੀ ਨਹੀਂ ਜਾਂਦੀ ਯਾਰ ਗੱਲ ਉਹਦੀ ਸੀਗੀ ਗੱਲ, ਮੈਨੂੰ ਪਤਾ ਕਿ ਕੁੜੀ ਦੀ ਵੀ ਮੈਂ ਰੀਲ ਵੇਖੀ ਸੀ, ਉਧਰੋਂ ਕਿਸੇ ਮੁੰਡੇ ਨਾਲ ਗੱਲ ਕਰਦੀ ਆ, ਮੈਨੂੰ ਲੱਗਦਾ ਉਹਨੇ ਉਹਦੇ ਨਾਲ ਵਿਆਹ ਵੀ ਕਰਾ ਸਕੀ ਹੈ, ਕਿ ਉਹਦਾ ਵਿਆਹ ਹੀ ਕਰਾ ਲਿਆ ਹੋਵੇ ਬਈ ਉਹਨੇ।
ਹੂੰ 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 ਹੂੰ।
ਇੱਧਰ ਤਾਂ ਮੁੜੀ ਨਹੀਂ ਬਹੁਤ ਟਾਈਮ ਦੀ, ਸੱਤ ਸਾਲਾਂ ਦੀ ਤਾਂ ਮੇਰੀ ਗੱਲ ਸੀ, ਤੇ ਉਹਦਾ ਕਿੰਨਾ ਟਾਈਮ ਹੋ ਗਿਆ ਬਈ ਉਹਦੇ ਨਾਲ ਮੇਰੀ ਗੱਲ ਨੂੰ।
ਹਜੇ ਵੀ ਪਿਆਰ ਹੈਗਾ ਦਿਲ ਦੇ ਵਿੱਚ ਬਾਈ?
ਪਿਆਰ ਬਈ ਉਨਾ ਹੀ, ਉਹਦੀ ਸਾਈਡ ਕੋਈ ਨਹੀਂ ਰੋਕ ਰੋਕ ਸਕਦਾ।
ਜੇ ਬਈ ਉਹ ਵਾਪਸ ਤੁਹਾਡੀ ਜ਼ਿੰਦਗੀ ਦੇ ਵਿੱਚ ਆਵੇ ਤਾਂ ਤੁਸੀਂ ਅਪਣਾਓਗੇ ਉਹਨੂੰ, ਰੱਖੋਗੇ ਉਹਨੂੰ?
ਹਾਂ ਬਈ ਮੈਂ ਰੱਖੂੰਗਾ ਉਹਨੂੰ, ਆਵੇ ਤੇ ਸਹੀ, ਉਹ ਕਿਹੜਾ ਕੁਛ ਕਹੂਗੀ ਉਹੀ ਲੈ ਕੇ ਦਊਂਗਾ ਬਈ।
ਹੂੰ ਹੂੰ।
ਇੱਕ ਵਾਰੀ ਮੇਰੇ ਮੱਥੇ ਲੱਗੇ ਆ ਕੇ ਬਈ।
ਮੱਥੇ ਲੱਗੇ ਤੇਰੇ?
ਹਾਂਜੀ।
ਬਈ ਰੀਲਾਂ ਪਾਉਣੇ ਹੋ ਤੁਸੀਂ, ਠੀਕ ਹੈ, ਸੈਡ Song ਗਾਣਾ ਲਾ ਕੇ ਲੋਕਾਂ ਦੇ ਦਿਲ ਵੀ ਟੁੱਟੀ ਜਾਂਦੇ ਆ। ਲੋਕ ਯਾਰ ਹਰੇਕ ਬੰਦਾ ਇਹ ਹਰੇਕ ਦੇ ਦਿਲ ਟੁੱਟੀ ਜਾਂਦੇ, ਹਰੇਕ ਹੀ ਬੰਦਾ ਵਾਲ ਵਧਾ ਕੇ ਰੀਲਾਂ ਪਾਈ ਜਾਂਦਾ। ਕਿਤੇ ਉਹ ਗੱਲ ਤਾਂ ਨਹੀਂ ਟ੍ਰੈਂਡ ਚੱਲ ਪਿਆ ਇਹ ਕੰਮ ਦਾ ਤੁਹਾਡਾ?
ਟ੍ਰੈਂਡ ਮੰਨ ਲਓ ਕਿਵੇਂ ਮਰਜ਼ੀ ਮੰਨ ਲਓ ਬਈ ਯਾਰ, ਉਹਦਾ ਵਾਲ ਤਾਂ ਮੈਂ ਤਾਂ ਉਹਦੇ ਕਾਰਨ ਰੱਖਿਆ, ਆਪਾਂ ਕੋਈ ਟ੍ਰੈਂਡ ਵਾਸਤੇ ਨਹੀਂ ਰੱਖੇ।
ਮੁਸ਼ਕ ਵੀ ਬਹੁਤ ਮਾਰੀ ਜਾਂਦੇ ਯਾਰ ਬਈ, ਇਹ ਮੁਸ਼ਕ ਵੀ ਬਹੁਤ ਮਾਰੀ ਜਾਂਦੇ।
ਮੁਸਕ ਤਾਂ ਬਈ ਯਾਰ ਤੂੰ ਨਾ ਸੁੰਘ ਯਾਰ, ਤੈਨੂੰ ਕਿਹੜਾ ਕਿਸੇ ਨੇ ਕਿਹਾ।
ਧੋਤੇ ਨਹੀਂ ਬਈ ਵਾਲ ਕਦੇ?
ਬਈ ਮੈਂ ਆਪ ਵੀ ਨਹੀਂ ਨਹਾਤਾ ਉਹਦੇ ਦਾ, ਜਮਾਂ ਹੀ ਨਹੀਂ।
ਅੱਛਾ, ਨਹਾਤਾ ਹੀ ਨਹੀਂ? ਕਿੰਨਾ ਟਾਈਮ ਹੋ ਗਿਆ ਨਹਾਤਾ ਨਹੀਂ ਬਈ?
ਕੱਲਾ ਮੂੰਹ ਮੂੰਹ ਹੱਥ ਹੀ ਧੋਣਾ, ਮੂੰਹ ਹੱਥ ਹੀ ਧੋਣਾ ਸਾਲ।
ਹੈਂ? ਮੂੰਹ ਹੱਥ ਧੋਣਾ?
ਹਾਂ, ਸਾਲ ਹੋ ਗਿਆ ਨਹਾਤੇ ਨੂੰ ਬਈ।
ਕਿੰਨਾ ਟਾਈਮ ਹੋ ਗਿਆ ਬਈ? ਸਾਲ ਹੋ ਗਿਆ ਨਹਾਤੇ ਨੂੰ।
ਉਦੋਂ ਬਾਅਦ ਨਹਾਉਣ ਨੂੰ ਜੀਅ ਨਹੀਂ ਕਰਦਾ।
ਜਦੋਂ ਦਾ ਛੱਡ ਕੇ ਗਈ ਆ ਉਦੋਂ ਬਾਅਦ ਤੇਰਾ ਨਹਾਉਣ ਦਾ ਜੀ ਨਹੀਂ ਕੀਤਾ?
ਉਹਦਾ ਜੀ ਕਰਨਾ ਕਿ ਵੀ ਉਹਦਾ ਕੱਪ ਚਾਹ ਵਾਲਾ ਜੂਠਾ ਮੈਂ ਧੋਤਾ ਨਹੀਂ ਤੇ ਉਵੇਂ ਉਵੇਂ ਪੀਣਾ ਉਹਦੇ 'ਚ ਉੱਠ ਕੇ ਤੜਕੇ ਚਾਹ ਵੀ।
ਹਾਂ। ਬਈ ਰਾਤ ਨੂੰ ਮਿਲਣ ਵੀ ਜਾਂਦਾ ਸੀ ਕਹਿੰਦੇ?
ਮਿਲਣ ਵੀ ਜਾਂਦਾ ਸੀ ਬਈ, ਮਿਲਣ ਜਾਂਦਾ ਸੀ ਉਹਨੂੰ, ਮੈਂ ਤੈਨੂੰ ਦੱਸੀ ਨਾ, ਉਹਦੀ ਮੇਰੇ ਕੋਲ ਲੋਈ ਪਈ ਆ।
ਹੂੰ
ਸਿਆਲਾਂ 'ਚ ਮਿਲਣ ਜਾਂਦਾ ਸੀ, ਉੱਤੇ ਨਹੀਂ ਲੈਂਦੇ ਸਟਾਲ ਆਪਾਂ, ਉਹ ਉੱਤੇ ਲੈ ਕੇ ਪੈਣਾ ਰਾਤ ਨੂੰ ਬਈ ਮੈਂ।
ਹੂੰ। ਉਹ ਉੱਤੇ ਲੈ ਕੇ ਪੈਣਾ?
ਹਾਂ ਬਈ, ਉੱਤੇ ਲੈ ਕੇ ਪੈਣਾ ਮੈਂ।
ਤੇ ਕਿਵੇਂ ਉਹ ਹਜੇ ਵੀ ਨਵਾਂ ਹੀ ਪਿਆ ਕਿ ਪਾਟ ਪੂਟ ਗਿਆ ਮਾੜਾ ਮੋਟਾ?
ਮਾੜੀਆਂ ਮੋਟੀਆਂ ਮੋਹਰੀਆਂ ਜਿਹੀਆਂ ਨਿਕਲ ਜਾਵੇਂ ਆ ਬਈ, ਸੜਦਾ ਨੀ ਉਹਨੂੰ ਬਈ।
ਮੋਰੀਆਂ ਮੋਰੀਆਂ ਤੁਸੀਂ ਤਾਂ ਨਹੀਂ ਕੱਢਦੀਆਂ ਕਦੇ?
ਨਾ ਨਾ ਬਈ, ਸੜਦਾ ਨੀ ਉਹਨੂੰ, ਮੈਂ ਖਾਊਂਗਾ ਹੌਲੀ ਹੌਲੀ ਧਾਗੇ ਕੱਢ ਕੱਢ ਉਹਦੇ ਬਈ।
ਧਾਗੇ ਕੱਢ ਕੱਢ ਕੇ ਖਾਏਗਾ।
ਹਾਂ ਬਈ।
ਕਹਿੰਦਾ ਸਹੇਲੀ ਨੇ ਸ਼ਾਲ ਦਿੱਤਾ, ਉਹ ਸ਼ਾਲ ਇਹ ਉੱਤੇ ਲੈਂਦਾ ਰਾਤ ਨੂੰ, ਕਹਿੰਦਾ ਉਹਦੇ ਧਾਗੇ ਉਹਦੇ ਚ ਮੋਹਰੀਆਂ ਨਿਕਲ ਗਈਆਂ। ਮੋਹਰੀਆਂ ਹੁਣ ਤੁਸੀਂ ਦੱਸੋ ਬਈ ਕਿਉਂ ਨਿਕਲ ਗਈਆਂ, ਮੋਹਰੀਆਂ ਕੱਢਤੀਆਂ ਬਾਈ ਨੇ। ਤੇ ਦੂਜੀ ਗੱਲ, ਕੁੜੀਆਂ ਇਦਾਂ ਕਿਉਂ ਕਰਦੀਆਂ ਬਈ, ਕੁੜੀਆਂ ਇਦਾਂ ਕਿਉਂ ਕਰਦੀਆਂ ਬਈ?
ਕੁੜੀਆਂ ਬਈ ਹੁੰਦੀਆਂ ਹੀ ਆਏ ਆ ਸਾਰੀਆਂ, ਇਕੱਲੀ ਨਹੀਂ, ਸਾਰੀਆਂ ਹੀ ਐ ਹੁੰਦੀਆਂ ਉਸਤਾਦ।
ਹੂੰ
ਕਈ ਮੁੰਡਿਆਂ ਨੂੰ ਧੋਖੇ ਦਿੱਤੇ ਮੈਂ, ਵੇਹਣਾ ਆਉਂਦੇ ਆ ਬਈ ਯਾਰ ਸਾਨੂੰ ਤਾਂ ਆਪ ਧੋਖਾ ਮਿਲ ਗਿਆ, ਮੈਨੂੰ ਮੈਸੇਜ ਕਰਦੇ ਆ।
ਹੂੰ
ਹੁਣ ਮੈਂ ਕਹਿ ਦੇਣਾ ਵੀ ਮੈਂ ਤਾਂ ਤੁਹਾਡੇ ਨਾਲ ਗੱਲ ਕਰ ਨਹੀਂ ਸਕਦਾ ਯਾਰ, ਐਵੇਂ ਲੋਕ ਮਜ਼ਾਕ ਉਡਾਉਂਦੇ ਆ ਮੇਰਾ ਵੀ।
ਹਾਂ ਬਈ ਬਾਲ ਬਾਲ ਹੀ ਕਿਉਂ ਵਧਾਈ ਜਾਂਦੇ ਹੋ? ਬਾਲ ਹੀ ਕਿਉਂ ਵਧਾ ਵੱਡੇ ਕਰੀ ਜਾਂਦੇ
ਇਹ ਤਾਂ ਬਈ ਯਾਰ ਇਹ ਤਾਂ ਬੜਾ ਕੁਛ ਵਧੂਗਾ, ਇਹ ਤਾਂ ਇਕੱਲੇ ਵਾਲ ਹੀ ਵਧੇ, ਤਾਂ ਬੜਾ ਕੁਛ ਵਧਣਾ ਹੈ ਤਾਂ ਉਸਤਾਦ।
ਹੋ? ਬਹੁਤ ਕੁਝ ਵਧਣਾ, ਬਹੁਤ ਕੁਝ ਵਧਣਾ।
ਹਾਂ
ਮਾਂ ਪਿਓ ਨਹੀਂ ਬੋਲਦਾ ਬਈ ਤੂੰ ਆਹ ਕੀ ਹਾਲ ਬਣਾਇਆ?
ਯਾਰ, ਮਾਂ ਪਿਓ ਯਾਰ ਭੈਣ ਹੀ ਜਾਵੇ ਖੜ ਕੇ, ਕਿੱਥੇ ਪਿਆਰ ਭੈਣ ਚੋ, ਕਿੱਥੇ ਮਾਂ ਪਿਓ ਯਾਰ ਬਈ ਯਾਰ।
ਪਿਆਰ ਨੂੰ ਜ਼ਰੂਰੀ ਸਮਝਦਾ?
ਹਾਂ, ਪਿਆਰ ਆਪਣਾ ਦਾ ਮੇਨ, ਮਾਂ ਪਿਓ ਦਾ ਸਾਈਡ ਤੇ ਰੱਖਿਆ ਵੀ ਆ।
ਮਾਂ ਮਾਂ ਪਿਓ ਕੁਛ ਨਹੀਂ ਸਾਈਡ ਤੇ ਰੱਖਿਆ ਹੋਇਆ।
ਹਾਂ ਬਈ,
ਕਦੇ ਬਈ ਪਿੰਡ ਦੇ ਲੋਕ ਨਹੀਂ ਟਿੱਚਰਾਂ ਕਰਦੇ ਯਾਰ ਤੁਸੀਂ ਆਹ ਕੀ ਹਾਲ ਕੀਤਾ ਯਾਰ, ਵੀ ਕੱਲ ਨੂੰ ਤੇਰਾ ਰਿਸ਼ਤਾ ਵੀ ਹੋਰ ਪਾਸੇ ਹੋਣਾ, ਫਿਰ ਉਹੋ ਜਿਹੀਆਂ ਅੜਿੱਕਾਂ ਆਉਣਗੀਆਂ ਬਈ?
ਆਪਾਂ ਨੂੰ ਲੋੜ ਹੀ ਨਹੀਂ ਬਈ, ਆਪਾਂ ਕਰਾਉਣਾ ਹੀ ਨਹੀਂ ਵਿਆਹ, ਆਈਂ ਮਰਨਾ।
ਕਾਹਦੀ ਲੋੜ ਨਹੀਂ? ਵਿਆਹ ਕਰਾਉਣਾ ਨਹੀਂ, ਐਂ ਹੀ ਮਰਨਾ ਬਸ,
ਹਾਂ, ਬੁੱਢੇ ਹੋ ਜਾਣਾ ਫੁੱਲ, ਕਿੱਥੇ ਜੀ ਕੀਤਾ ਫੱਕਰਾਂ ਨੇ ਉੱਥੇ ਹੀ ਪੈ ਜਾ ਕਰਨਾ।
ਬਸ ਐਂ ਹੀ ਫੱਕਰਾਂ ਨੇ ਉੱਥੇ ਹੀ ਪੈ ਜਾਣਾ।
ਹਾਂ, ਐਂ ਨੀ ਪਤਾ ਮੈਂ ਗੱਦੀ ਚੱਕ ਲਾਂ ਦਸ ਦਿਨਾਂ ਨੂੰ।
ਹੂੰ ਦੋਸਤੋ ਵੇਖੋ, ਪਿਆਰ ਇੰਨਾ ਜ਼ਰੂਰੀ ਹੋ ਗਿਆ, ਆਪਣੇ ਮਾਂ ਪਿਓ ਨੂੰ ਛੱਡਤਾ ਇਹਨੇ ਬਾਈ ਨੇ। ਕਹਿੰਦਾ ਮਾਂ ਪਿਓ ਕੁਛ ਮਰਜ਼ੀ ਕਰੇ, ਮੈਨੂੰ ਕੋਈ ਚੱਕਰ ਨਹੀਂ, ਮੈਨੂੰ ਤਾਂ ਬਸ ਸਿਰਫ ਪਿਆਰ ਹੀ ਦਿਸਦਾ। ਜਦੋਂ ਵੀ ਉਹ ਆ ਜਾਊਗੀ, ਵਾਪਸ ਆ ਜਾਊਗੀ, ਮੈਂ ਉਹਨੂੰ ਅਪਣਾ ਲੂੰਗਾ। ਬਾਈ ਲੋਕ ਟਿੱਚਰਾਂ ਕਰਦੇ ਹੋਣਗੇ ਯਾਰ,
ਬਈ ਟਿੱਚਰਾਂ ਕਰੀ ਜਾਣ ਯਾਰ, ਮੈਨੂੰ ਲੋਕਾਂ ਦੇ ਇੰਨਾ ਸੀਰੀਅਸ ਨਹੀਂ। ਲੋਕ ਤਾਂ ਮੈਨੂੰ ਬੜਾ ਕੁਛ ਕਹਿੰਦੇ, ਲੌਂਡਾ ਵੀ ਕਹਿੰਦੇ ਆ, ਟੈਂਪੂ ਕਹਿੰਦੇ ਆ, ਟੈਂਪੂ ਕਹਿੰਦੇ ਆ।
ਲੋਂਡਾ ਵੀ ਕਹਿੰਦੇ, ਟੈਂਪੂ ਵੀ ਕਹਿੰਦੇ ਹੈਂ, ਸਟੂਲਾ ਹੂੰ ਬੈਗ ਚੱਲਦਾ,
ਹਾਂ, ਸਟੂਲਾ ਇਹ ਬੈਕ ਚੱਲਦਾ ਏ ਬਾਹਰ। ਆਪਾਂ ਲੋਕਾਂ ਦੇ ਵੀ ਉਹ ਨਹੀਂ ਦਿੰਦੇ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਟਾਈਮ ਕੱਢਣਾ ਤਾਂ ਆਜੋ ਮੇਰੇ ਕੋਲ।
ਹੂੰ
ਆਪਾਂ ਨੂੰ ਕਦੀ ਟੈਨਸ਼ਨ ਹੀ ਨਹੀਂ ਵੀ ਨਜ਼ਾਰੇ ਲਈਦੇ ਜ਼ਿੰਦਗੀ ਦਾ।
ਟਾਈਮ ਕੱਢਣਾ ਤਾਂ ਆਜੋ। ਕਿਤੇ ਉਹ ਗੱਲ ਤਾਂ ਨਹੀਂ ਹੋਈ ਬਈ ਤੁਸੀਂ ਰਾਤ ਨੂੰ ਤੁਰੇ ਜਾਂਦੇ ਹੋ, ਤੁਰੇ ਏਡੇ ਏਡੇ ਵਾਲ ਹੋਏ ਪਏ ਤੇਰੇ, ਤੇ ਕਿਤੇ ਭੁਲੇਖੇ ਨਾਲ ਕਿਸੇ ਨੇ ਹੱਥ ਫੜਿਆ ਹੋਵੇ ਜਾਂ ਕਿਸੇ ਨੇ ਬੁਲਾਇਆ ਹੋਵੇ ਵੀ ਉਹ ਕੁੜੀ ਜਾਂਦੀ, ਰੋਕਿਆ ਹੋਵੇ ਕਦੇ?
ਰਾਤ ਨੂੰ ਮੈਂ ਨਿਕਲਿਆ ਬਈ, ਆਹ ਪਹੀ ਤੋਂ ਹੀ ਨਿਕਲਿਆ ਸੀ ਉਹ।
ਹੂੰ ਰਾਤ ਨੂੰ?
ਹਾਂ, ਆਪਣਾ ਉਧਰ ਝੁੱਗੀ ਪਾਈ ਵੀ ਮੇਰੀ, ਇਕੱਲਾ ਹੀ ਰਹਿਣਾ ਮੈਂ ਉੱਥੇ।
ਹੂੰ
ਆਹ ਸੜਕ ਤੋਂ ਮੈਂ ਕਿਹਾ ਚੱਲ ਆਪਾਂ ਜਾਂਦੇ ਹਾਂ, ਕੋਈ ਖਾ ਪੀ ਕੇ ਆਉਣਾ ਸੜਕ ਤੋਂ।
ਪਿੰਡ 'ਚ ਗਿਆ ਫਿਰ ਤੂੰ,
ਹਾਂ, ਪਿੰਡ 'ਚ ਗਿਆ ਬਈ, ਤੇ ਤੁਰੇ ਜਾਂਦੇ ਭਾਈ ਨੇ ਮੇਰੀ ਬਾਂਹ ਫੜ ਲਈ।
ਬਾਂਹ ਕਦ ਫੜ ਲਈ?
ਉਹਨੂੰ ਐ ਸੀ ਕੋਈ ਜਨਾਨੀ ਤੁਰੀ ਜਾਂਦੀ ਆ, ਤੇ ਮੈਨੂੰ ਕਹਿੰਦਾ ਲੀੜੇ ਲਾ, ਤੇ ਮੈਂ ਕਿਹਾ ਵੇਖ ਲਾ ਪਛਤਾਏਗਾ।
ਹਾਂ ਹਾਂ ਹਾਂ
ਤੇ ਕਦੋਂ ਮੈਂ ਬਾਕੀ ਸਮਝ ਜਾ ਬਈ ਯਾਰ ਤੂੰ, ਤੇ ਉਹ ਡਰ ਗਿਆ।
ਅੱਛਾ, ਕੁੜੀ ਵੇਖੋ ਰਾਤ ਨੂੰ ਇਹ ਤੁਰਿਆ ਜਾਂਦਾ ਸੀ, ਇਹਦੇ ਵਾਲ ਵੇਖ ਕੇ ਕਿਸੇ ਨੇ ਇਹਦੀ ਹੱਥ ਫੜ ਲਿਆ ਵੀ ਇਹਨੂੰ, ਉਹਨੂੰ ਐ ਲੱਗਿਆ ਵੀ ਕਿਤੇ ਕੁੜੀ ਆ, ਕੁੜੀ ਆ ਸਮਝ, ਉਹਨੂੰ ਕੁੜੀ ਲੱਗਿਆ ਹੈ।
ਹਾਂ ਬਈ, ਉਹ ਮੈਨੂੰ ਕਹਿੰਦਾ ਲੀੜੇ ਲਾ ਲਾ, ਮੈਂ ਕਿਹਾ ਤੂੰ ਪਛਤਾਏਗਾ ਬਈ।
ਹੂੰ ਹਾਂ
ਉਹ ਕਹਿੰਦਾ ਤੂੰ ਲਾ, ਦਾਰੂ ਪੀਤੀ ਵੀ ਆ। ਤੇ ਕਹਿੰਦਾ ਮੈਂ ਲੋ ਪੈਂਟ ਲਾਈ, ਨਿੱਕਰ ਤਾਂ ਲਾਉਣ ਹੀ ਨਹੀਂ ਦਿੱਤੀ ਉਹਨੇ, ਮਾਰ ਕੇ ਬੁਣ ਤੇ ਲੱਤ ਬਾਹਰ ਤਾਰਤਾ ਗੱਡੀ ਚੋਂ।
ਹਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਪਿਆਰ ਕਹਿੰਦੇ ਹੁੰਦੇ ਨਾ ਵੀ ਯਾਰ ਸੱਤ ਜਨਮਾਂ ਦਾ, ਕਹਿੰਦਾ ਰੂਹਾਂ ਦਾ ਪਿਆਰ ਹੁੰਦਾ ਨਾ, ਇਹ ਬਾਈ ਰੂਹਾਂ ਦਾ ਪਿਆਰ ਕਰਦਾ।
ਤਾਂ ਭਰਾਵਾ ਕੀ ਚੱਕਰ ਸੀ, ਉਹ ਕੁੜੀ ਦੀ ਗੱਲ ਸੀ ਕਿਸੇ ਮੁੰਡੇ ਨਾਲ।
ਹੂੰ ਹੂੰ
ਉਹਨੂੰ ਮੈਂ ਕਿਹਾ ਤੂੰ ਰੱਖ ਲਾ ਗੱਲ, ਕਦੋਂ ਬਾਹਰ ਗਈ ਸੀ।
ਹੂੰ ਹੂੰ
ਉਹਨੇ ਮੈਨੂੰ ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਮੈਂਟ ਕਰਤਾ ਵੀਡੀਓ ਥੱਲੇ, ਮੈਂ ਕਿਹਾ ਤੂੰ ਉਹਦੇ ਨਾਲ ਰੱਖ ਲਾ ਗੱਲ।
ਹੂੰ ਹੂੰ
ਮੈਂ ਕਦੋਂ ਪੰਜਾਬ ਆ ਗਈ, ਮੈਂ ਕਿਹਾ ਮੈਨੂੰ ਧੋਖਾ ਨਾ ਦੇਈ।
ਹੂੰ
ਉਹਨੇ ਵੀ ਬਲੌਕ ਕਰਤਾ ਮੈਨੂੰ ਸਾਰੇ ਪਾਸਿਓਂ, WhatsApp ਤੋਂ ਸਾਰੇ ਪਾਸੇ ਬਲੌਕ ਕਰਤਾ।
ਹੂੰ ਹਾਂ
ਉਹ ਫਿਰ ਮੈਂ ਇੱਕ ਦਿਨ ਰੋਇਆ ਬਹਿ ਕੇ ਰਾਤ ਨੂੰ, ਮੈਂ ਕਿਹਾ ਸੋਚੀ ਗਿਆ ਪਿਆ ਮੈਂ ਯਾਰ, ਇੱਕ ਗੀਤ ਆ ਉਹ ਕੀ ਨਾ ਉਹਦਾ, ਮਰੇਂਗੀ ਸੱਪ ਲੜ ਕੇ ਨੀ ਮਿੱਤਰਾਂ ਨੂੰ ਭੁੱਲ ਜਾਣੀ ਏ, ਧੋਖਾ ਦੇਣ ਏ।
ਹੂੰ ਹੂੰ ਧੋਖਾ ਦੇਣੀ ਹੈ। ਹਾਂ
ਉਹ ਗੀਤ ਮੈਂ ਸੁਣਿਆ ਯਾਰ ਥੋੜ੍ਹਾ ਕੁ, ਮੈਂ ਕਿਹਾ ਯਾਰ ਆਪਣੇ ਗੀਤ ਸੁਣ ਲਿਆ, ਐ ਨਹੀਂ ਪਤਾ ਉਹਦੇ ਸੱਪ ਹੀ ਲੜ ਜੇ ਸੱਚੀ
ਹੂੰ ਸੱਪ ਲੜ ਜੂਗਾ ਫਿਰ ਉਹਦੇ ਬਾਈ।
ਲੜੂ।
ਹੁਣ ਤੋਂ ਬਦਦੁਆ ਦੇ ਬਦਦੁਆ ਦੇਈ ਜਾਂਦਾ, ਨਾਲੇ ਕਹਿੰਦਾ ਮੈਂ ਪਿਆਰ ਕਰਦਾ ਉਹਨੂੰ।
ਪਿਆਰ ਬਈ ਯਾਰ ਕਦੋਂ ਉਹਨੇ ਰੱਖੇ ਮੁੰਡੇ ਨਾਲ ਰੀਲ ਪਾਤੀ ਤੇ ਮੈਨੂੰ ਮੈਂ ਉੱਥੋਂ ਕਹਿੰਦਾ, ਮੈਂ ਕਿਹਾ ਕੀੜੇ ਪੈ ਜਾਣ ਜਨਾਨੀ ਦੇ ਕਿਤੇ, ਮੇਰਾ ਫੇਰ ਰੂਹ ਖੁਸ਼ ਹੋਵੇ।
ਹੂੰ ਕੀੜੇ ਪੈਣ। ਹਾਂ ਅੱਛਾ
ਮੈਂ ਉਹਨੂੰ ਪਿਆਰ ਬਹੁਤ ਕਰਦਾ ਸੀ ਬਈ ਯਾਰ, ਉਹ ਕੁੜੀ ਨੇ ਜਮਾਂ ਹੀ ਨਹੀਂ ਸੋਚਿਆ ਆਪਣੇ ਬਾਰੇ।
ਬਾਈ ਯਾਰ, ਤੁਸੀਂ ਇੱਥੇ ਕੀ ਕਰੀ ਜਾਂਦੇ ਹੋ? ਤੁਸੀਂ ਏਡੇ ਏਡੇ ਵਾਲ ਕਰੀ ਜਾਂਦੇ ਹੋ, ਤੁਸੀਂ ਇੱਥੇ ਕੀ ਕੀ ਮੈਂ ਕਹਿੰਦਾ ਯਾਰ ਤੁਸੀਂ ਆਪਦੀ ਜ਼ਿੰਦਗੀ ਖਰਾਬ ਕਰੀ ਜਾਂਦੇ ਹੋ। ਉਹ ਤਾਂ ਆਪਣੇ ਜਵਾਕ ਵੀ ਜੰਮ ਕੇ ਨਾ ਗੋਦੀ ਦੇ ਵਿੱਚ ਖੜਾਉਂਦੀ ਹੋਊ ਆਪਦੇ ਜਵਾਕਾਂ ਨੂੰ ਵੀ, ਤੇ ਤੁਸੀਂ ਇੱਥੇ ਆਪਦੀ ਜ਼ਿੰਦਗੀ ਖਰਾਬ ਕਰੀ ਜਾਂਦੇ ਹੋ।
ਫਿਰ ਉਵੇਂ ਨਹੀਂ ਬਾਬੇ, ਜਵਾਕ ਜੰਮ ਲਏ ਉਹਨੇ, ਜਵਾਕ ਤਾਂ ਮੈਂ ਵੀ ਜੰਮਣੇ ਸੀ, ਮੈਂ ਕਿਹੜਾ ਵੀ ਛੱਡ ਦਿੰਦਾ, ਮੈਂ ਜਵਾਕ ਵੀ ਰੱਖ ਲੂੰ ਉਹਦੇ, ਕਿਰਾ ਮੇਰੇ ਕੋਲ ਆਵੇ ਤਾਂ ਸਹੀ ਇੱਕ ਵਾਰੀ।
ਹੂੰ ਹਾਂ ਹਾਂ ਇੰਨਾ ਪਿਆਰ ਯਾਰ, ਕਹਿੰਦਾ ਮੈਂ ਉਹਦੇ ਜਵਾਕ ਵੀ ਰੱਖ ਲੂੰਗਾ। ਯਾਰ ਕਮਾਲ ਆ ਯਾਰ।
ਹੋਰ ਯਾਰ ਮੰਨ ਕੇ ਚੱਲ ਕਿਵੇਂ ਉਹਦਾ ਮਾਂ ਪਿਓ ਆ, ਉਹਦਾ ਭਰਾ, ਉਹਦਾ ਭਰਾ ਦਾ ਮੈਂ ਦੋ ਤਿੰਨ ਵਾਰੀ ਕੁੱਟਿਆ, ਤੈਨੂੰ ਐਵੇਂ ਕਹੀ ਜਾਵਾਂ ਕੁੱਟਿਆ ਆਪਾਂ, ਬਦਮਾਸ਼ੀ ਫੁੱਲ ਸੀ ਆਪਣੇ ਯਾਰ, ਆਪਾਂ ਇੱਥੇ ਹੀ ਕੁੱਟਿਆ, ਉਹਦੇ ਪਿੰਡ ਕੁੱਟ ਕੇ ਆਇਆ ਮੈਂ ਘਰੇ ਜਾ ਕੇ ਉਹਦੇ ਯਾਰ।
ਭਰਾ ਉਹਦਾ ਕੁੱਟਿਆ ਤੁਸੀਂ? ਕਿੱਥੇ ਕੁੱਟਿਆ ਬਈ? ਘਰੇ ਜਾ ਕੇ ਕੁੱਟ ਗਏ?
ਆਪਾਂ ਅੱਗੇ ਤੋਂ ਡਰਦੇ ਨਹੀਂ।
ਕੇਸ ਕੁਛ ਤਾਂ ਨਹੀਂ ਪਿਆ ਬਈ?
ਓ ਯਾਰ ਖਸਮਾ ਵਾਲ ਨਹੀਂ ਵਧਾਏ ਜਾਂਦੇ ਮੇਰੇ ਨੇ, ਬੰਦੇ ਵੀ ਵਧਾਏ ਬੜੇ ਨੇ, ਖਸਮਾ ਆਪਾਂ ਮਾੜੀ ਮੋਟੀ ਚੀਜ਼ ਯਾਰ।
ਹਾਂ ਅੱਛਾ, ਮਤਲਬ ਪਿਆਰ ਵੀ ਕੀਤਾ ਤੇ ਬਦਮਾਸ਼ੀ ਵੀ ਕੀਤੀ ਆ।
ਆਸ਼ਕੀ ਵੀ ਆਪਾਂ ਫੁੱਲ ਕੀਤੀ ਤੇ ਬਦਮਾਸ਼ੀ ਵੀ ਫੁੱਲ ਕੀਤੀ ਆ, ਆਪਾਂ ਕੋਈ ਲੰਡੂ ਪੰਜੂ ਬੰਦੇ ਨਹੀਂ, ਉਹਦੇ ਨਾਲ ਰੱਖੀ ਤਾਂ ਦਿਲੋਂ ਰੱਖੀ ਆ, ਐਂ ਨੀ ਆਪਾਂ ਬੁੰਡ।
ਹੂੰ ਹਾਂ ਹਾਂ ਅੱਛਾ ਬਈ, ਪਿਆਰ ਕਿਵੇਂ ਹੋਇਆ ਸੀ?
ਪਿਆਰ ਆ ਬਸ ਤੈਨੂੰ ਦੱਸਤਾ ਯਾਰ ਬਈ ਨਕਲ ਲੈਂਦੇ ਆ, ਉਹਦੇ ਨਾਲ ਪਿਆਰ ਹੋਇਆ ਸੀ ਮੈਨੂੰ। ਜਾਂਦੀ ਹੁੰਦੀ ਸੀ ਕਿਤੇ ਉਹ ਮੇਲੇ ਮੂਲੇ ਤੇ, ਅਸੀਂ ਇਕੱਠੇ ਉੱਥੇ ਜਾਣ ਪਛਾਣ ਹੋਈ ਸਾਡੀ ਮੇਲੇ ਤੇ।
ਹੂੰ ਮੇਲਿਆਂ ਤੇ ਆਹ ਕੰਮ ਕਰਦੇ ਹੋ ਬਈ?
ਮੇਲਿਆਂ ਦੇ ਵੀ ਚੱਲਦੇ ਹੀ ਇਹ ਕੰਮ ਅੱਜ ਕੱਲ੍ਹ।
ਮੇਲਿਆਂ ਤੇ ਚੱਲਦਾ ਹੀ ਇਹ ਕੰਮ।
ਹਾਂ, ਕਿਤੇ ਉਹਨੂੰ ਫੜਾਤਾ ਨੰਬਰ, ਕਿਤੇ ਉਹਨੂੰ ਫੜਾਤਾ।
ਹਾਂ
ਮੈਨੂੰ ਤਾਂ ਯਾਰ ਫਿੱਟ ਹੀ ਬੜੀ ਲੱਗੀ ਉਹ, ਉਹਦੇ ਸਰੀਰ, ਉਹਦੇ ਯਾਰ ਲੋਅਰ ਸ਼ਰਟ ਪਾਈ ਸੀ, ਠੀਕ ਆ।
ਹੂੰ ਫਿੱਟ ਕਿਵੇਂ ਲੱਗੀ? ਸਰੀਰ ਪੱਖੋਂ ਫਿੱਟ ਲੱਗੀ ਕਿ ਵੈਸੇ ਫਿੱਟ ਲੱਗੀ? ਹਾਂ
ਮੈਂ ਕਿਹਾ ਲੈ ਅੱਜ ਇਹਨੂੰ ਸਾ ਟੱਪਣ ਨਹੀਂ ਦੇਣਾ, ਮੈਂ ਕਿਹਾ ਅੱਜ ਮਾਨਾ ਟੱਪਣ ਨਹੀਂ ਦੇਣਾ ਤੇ ਅੱਜ ਤਾਂ ਕੰਮ ਕਰਨਾ ਹੀ ਕਰਨਾ ਆਪਾਂ।
ਹੂੰ ਹਾਂ ਹਾਂ
ਕਦੋਂ ਉਹਨੇ ਮੈਨੂੰ ਇਸ਼ਾਰਾ ਮਾਰਤਾ, ਉਹਨੂੰ ਮੈਂ ਕਰਤਾ।
ਹੂੰ
ਤੋ ਇਹ ਇਹ ਸਾਡਾ ਰੂਲ ਆ।
ਆ ਕੀ ਸੀ? ਆ ਕੀ ਸੀ? ਇਹ ਰੂਲ ਆ।
ਹਾਂ, ਫਿਰ ਉਹਨੂੰ ਮੈਂ ਕਹਤਾ,
ਹਾਂ ਆਸ਼ਕਾਂ ਦਾ ਰੂਲ ਆ ਇਹ ਬਈ, ਆਸ਼ਕਾਂ ਦਾ ਰੂਲ ਆ। ਅੱਛਾ
ਕਿਹੜਾ ਮੇਰੇ ਨਾਲ ਮੁੰਡਾ ਸੀ ਉਹਨੂੰ ਕਹਤਾ, ਉਹ ਮੰਨ ਗਿਆ, ਉਹਨੂੰ ਪਤਾ ਲੱਗ ਗਿਆ ਖੜ ਗਿਆ ਮੈਂ ਇੱਥੇ ਖੜ ਜਾ ਤੇ
ਅੱਛਾ ਉਹ ਹਾਂ ਇਹਨਾਂ ਦੇ ਰੂਲ ਪਤਾ ਕਿ। ਅੱਛਾ ਫੇਰ ਹੂੰ ਹਾਂ
ਇੱਥੇ ਰੁਕਣਾ, ਤੇ ਉੱਥੇ ਰੋਕਤਾ ਉਹਨੂੰ ਮੈਂ। ਤੇ ਕਦੋਂ ਮੈਂ ਮੈਂ ਕਿਹਾ ਚੱਲ ਹੁਣ ਮੈਂ ਨੰਬਰ ਫੜਾ ਕੇ ਆਉਣਾ, ਐਂ ਕੀਤਾ ਮੈਂ ਉਹਨੂੰ, ਉਹਦੇ ਹੱਥ 'ਚ ਫੜਾਇਆ ਨੰਬਰ, ਮੈਂ ਕਿਹਾ ਚੱਲ ਚੱਲ ਜਾ ਓਏ।
ਹਾਂ ਹਾਂ ਹਾਂ
ਕਹਿੰਦਾ ਠੀਕ ਆ ਬਈ, ਮੈਨੂੰ ਮੰਨ ਗਿਆ।
ਹੂੰ
ਕਹਿੰਦਾ ਤੂੰ ਤਾਂ ਪੂਰਾ ਹੀ ਯਾਰ। ਮੈਂ ਕਿਹਾ ਆਪਣਾ ਕੰਮ ਹੀ ਛੱਡ ਲੈ ਇਹ ਆ।
ਹੂੰ
ਤੇ ਉਹ ਕੁੜੀ ਨੂੰ ਆਪਾਂ ਦਿਲੋਂ ਹੀ ਪਿਆਰ ਕੀਤਾ, ਐਂ ਘੱਟ ਨਹੀਂ ਕੀਤਾ ਉਹ ਕੁੜੀ ਨੂੰ ਆਪਾਂ, ਦਿਲੋਂ ਹੀ ਕੀਤਾ ਆਪਾਂ ਨੂੰ।
ਦਿਲੋਂ ਹੀ ਕੀਤਾ ਪਿਆਰ। ਹੂੰ
ਤੇ ਉਹ ਮੈਂ ਉਹਨੂੰ ਆਇਆ ਸੀ ਮੇਲਾ ਵੀ ਘੁਮਾਉਣਾ ਸੀ ਤੇ ਮੇਲਾ ਹੁਣ ਬਾਹਰ ਦੇ ਮੁੰਡੇ ਨਾਲ ਘੁੰਮੀ ਜਾਂਦੀ ਆ, ਆਪਣੇ ਨਾਲ ਕਿੱਥੇ ਘੁੰਮਦੀ ਆ ਉਹ।
ਹੂੰ।
ਯਾਦਾਂ ਹੀ ਰਹਿ ਗਈਆਂ ਜਮਾਂ ਨਾ ਯਾਰ, ਭੈਣ ਹੀ ਚੋਦ ਗਈ ਮੇਰੇ ਸਰੀਰ ਦੀ।
ਯਾਦਾਂ ਹੀ ਰਹਿ ਗਈਆਂ।
ਡੌਲੇ ਸੀ ਮੇਰੇ ਭਾਵੇਂ ਤੇਰੇ ਮੂੰਹ ਜਿਹੜੇ ਜਿਹੜੇ
ਮੇਰੇ ਮੂੰਹ ਵਿੱਚ ਡਿਆ।
ਤੇ ਪੱਟ ਤਾਂ ਪਤਾ ਹੀ ਨਹੀਂ ਕਿੱਡੇ ਕਿੱਡੇ ਸੀ ਮੇਰੇ।
ਹੈਂ। ਹਾਂ,
ਬਾਹਰ ਆ ਸਾਡੇ ਸੂਟ ਆ ਗਏ ਸੀ ਤੇ ਮੈਂ ਚੌੜਾ ਕਰਤਾ ਬਾਲ ਢਾਹ ਕੇ।
ਐ ਨਿਕਲਦਾ ਹੀ ਵੇ ਸੀ।
ਹਾਂ, ਤੇ ਹੁਣ ਮੈਂ ਤਾਂ ਹੀ ਇੱਧਰ ਆ ਕੇ ਝੁੱਗੀ ਪਾ ਲਈ।
ਹੂੰ।
ਝੁੱਗੀ 'ਚ ਮੈਂ ਹੁਣ ਹੁਣ ਤਾਂ ਭਾਵੇਂ ਕਿੰਨੇ ਮਰਜ਼ੀ ਵਾੜ ਲਾ, ਮੇਰਾ ਸਰੀਰ ਬਹੁਤ ਚੰਗਾ ਸੀ ਬਈ ਅੱਗੇ ਯਾਰ, ਉਹ ਕੁੜੀ ਨਹੀਂ ਜਮਾਂ ਜ਼ਿੰਦਗੀ ਖਰਾਬ ਕਰਤੀ।
ਹੁਣ ਕਿਤੇ ਉਹ ਤਾਂ ਨਹੀਂ ਬਈ ਬਾਲ ਵੱਡੇ ਕਰੀ ਜਾਂਦਾ, ਝੁੱਗੀ ਪਾਈ ਹੋਈ ਹੈ ਤੇਰੀ, ਤੂੰ ਬਾਬਾ ਬਣਨਾ ਹੋਵੇ ਕਿਤੇ,
ਐਂ ਨੀ ਪਤਾ ਮੈਂ ਫੱਕਰ ਵੀ ਬਣ ਜਾ, ਐਂ ਨੀ ਪਤਾ ਆਪਣੀ ਕੱਲ੍ਹ ਨੂੰ ਪਰਸੋਂ ਵੀਡੀਓ ਵੀ ਆਵੇ।
ਫੱਕਰ ਹੀ ਬਣਨਾ ਚਾਹੁੰਦਾ, ਬਾਬਾ ਬਣ ਜਾਏਗਾ।
ਹਾਂ, ਬਾਬਾ ਬਣ ਜਾਣਾ ਆਪਾਂ, ਲੈ ਲੈਣੀ ਆ ਫਕੀਰੀ ਯਾਰ, ਟਾਈਮ ਨਹੀਂ ਆਪਾਂ ਵੱਢ ਦੇਣਾ ਕੰਮ, ਸਾਰੇ ਕੰਮ ਛੱਡਣੇ ਨਹੀਂ।
ਹੂੰ। ਹਾਂ।
ਐਂ ਨੀ ਪਤਾ ਸਾਰੇ ਕੰਮ ਹੀ ਕਰਨੇ ਆਪਾਂ ਯਾਰ, ਛੱਡਣਾ ਹੀ ਨਹੀਂ ਕੋਈ ਕੰਮ ਬਾਈ ਯਾਰ।
ਹੂੰ। ਅੱਛਾ ਬਈ, ਜੇ ਉਹ ਆਉਂਦੀ ਆ, ਉਹਦੇ ਜਵਾਕ ਵੀ ਹੋ ਗਏ ਤੇ ਉਹ ਉਹ ਉਹਨੂੰ ਰੱਖ ਲਓਗੇ ਤੁਸੀਂ?
ਮੈਂ ਰੱਖੂੰਗਾ ਯਾਰ, ਕਦੋਂ ਮੈਂ ਐਡਾ ਵੱਡਾ ਚੇਲਾ ਬਣ ਗਿਆ।
ਹੂੰ। ਫਿਰ ਫਿਰ ਵਾਲ ਕਟਾ ਦੋਗੇ?
ਵਾਲ ਨਹੀਂ ਕੱਟਦਾ, ਵਾਲ ਨਹੀਂ ਕਟਾਈ ਦੇ ਬਾਈ, ਉਹਦਾ ਕੀ ਪਤਾ ਹੋਰ ਦੋ ਮਹੀਨਿਆਂ ਨੂੰ ਛੱਡ ਜੇ
ਹਾਂ। ਇਹਨਾਂ ਨੂੰ ਧੋਂਦੇ ਨਹੀਂ ਬਈ, ਜੂਆਂ ਵੀ ਪੈ ਗਈਆਂ ਹੋਣਗੀਆਂ।
ਯਾਰ, ਭਾਵੇਂ ਚੱਚੜ ਪੈ ਜਾਣ, ਧੋਣੇ ਨਹੀਂ ਇਹ, ਧੋਣੇ ਨਹੀਂ, ਹੈਂਡ ਆ ਆਪਣੀ ਇਹ।
ਹਾਂ। ਧੋਣੇ ਨਹੀਂ। ਹਾਂ।
ਪਿੰਡ ਛੱਡ ਦੂੰ, ਹੈਂਡ ਨਹੀਂ ਛੱਡਦਾ।
ਕਿਤੇ ਬਈ ਪਿਆਰ ਦੇ ਵਿੱਚ ਲੋਕ ਨਾ ਇੰਨਾ ਇੰਨਾ ਕੁਝ ਹੋ ਜਾਂਦਾ ਵੀ ਉਹਦੇ ਘਰ ਮੂਹਰ ਦੀ ਗੇੜੇ ਵੀ ਲਾਉਂਦੇ ਆ ਬੰਦੇ, ਰਾਤ ਨੂੰ ਉਹਨੂੰ ਮਿਲਣ ਵੀ ਜਾਂਦੇ, ਕਦੇ ਉਹੋ ਜਿਹੀਆਂ ਚੀਜ਼ਾਂ ਵੀ ਕੀਤੀਆਂ ਹੁਣ?
ਯਾਰ ਆਪਾਂ ਤਾਂ ਸਰੇਆਮ ਹੀ ਜਾਂਦੇ ਸੀ, ਆਪਾਂ ਡਰ ਕੇ ਨਹੀਂ ਕਿਸੇ ਨੂੰ ਜਾਂਦੇ ਸੀ।
ਹਾਂ।
ਆਪਣੇ ਕੋਲ ਤਿੱਤਰ ਮਾਰਨਾ ਪਿਸਤੌਲ ਹੁੰਦਾ ਸੀ ਇੱਕ, ਟੰਗ ਕੇ ਜਾ ਵੜੀਦਾ ਸੀ।
ਤਿੱਤਰ ਮਾਰਨਾ ਆਸ਼ਕਾਂ ਕੋਲ ਹੁੰਦਾ ਇਹ।
ਹਾਂ, ਆਸ਼ਕਾਂ ਕੋਲ ਹੁੰਦਾ, ਫੁੱਦੂ ਜਿਹੇ ਆਸ਼ਕ ਹੁੰਦੇ ਆ ਕਿਹੜੇ, ਕਿਵੇਂ ਅਸੀਂ ਆ।
ਹਾਂ। ਫੁੱਦੂ ਜਿਹੇ ਆਸ਼ਕ ਹੈ। ਹਾਂ।
ਤੇ ਉਹਨਾਂ ਦੇ ਘਰਦਿਆਂ ਮੈਨੂੰ ਇੱਕ ਊਈਂ ਬਸ ਸਰ ਲਾਇਆ ਪਾ ਕੇ ਚਲਾਤਾ, ਉਹਨਾਂ ਦੇ ਘਰ ਦੇ ਸਾਰੀ ਰਾਤ ਕੰਬੀ ਜਾਂਦੇ ਰਹਿੰਦੇ ਸੀ, ਖੂਨ ਨਾਲ ਲੱਗ ਜਾਂਦੇ ਸੀ।
ਹਾਂ। ਖੂੰਜੇ ਨਾਲ ਲੱਗ ਜਾਂਦੇ। ਹੂੰ।
ਆਪਾਂ ਉਧਰ ਆਪਦਾ ਜਸ਼ਨ ਮਨਾਈ ਜਾਂਦੇ ਸੀ।
ਜਸ਼ਨ ਮਨਾਈ ਜਾਂਦੇ ਸੀ।
ਹਾਂ, ਨਜ਼ਾਰੇ ਤਾਂ ਯਾਰ ਮੈਂ ਬਾਹਲੇ ਲੈਤੇ ਬਈ ਖੁੱਲਾ ਜਦੋਂ ਭਰਾ ਦਾ।
ਉਹ ਖੁੱਲਾ ਖੁੱਲਾ ਚੱਲਦੇ ਸੀ, ਕੋਈ ਸਰਪੰਚ, ਕੋਈ ਪਿੰਡ ਦਾ ਬੰਦਾ ਕੋਈ ਨਹੀਂ ਬੋਲਦਾ ਸੀ।
ਫਿਰ ਆਪਾਂ ਨੂੰ ਵੀ ਸਰਪੰਚਾ, ਯਾਰ ਸਰਪੰਚ ਕੋਲ ਤਾਂ ਗੱਲ ਪਹੁੰਚਦੀ ਨਹੀਂ ਸੀ ਬਈ।
ਹਾਂ।
ਉਹਨਾਂ ਨੂੰ ਕਿਹਾ ਮੈਂ ਕਿਸੇ ਕੋਲ ਰੌਲਾ ਪਾਇਆ ਤਾਂ ਫਾਇਰ ਮਾਰੂ।
ਫੈਰ ਮਾਰੋ ਐ।
ਹਾਂ, ਤੇ ਨੇੜੇ ਆਉਂਦੀ ਨਹੀਂ ਸੀ ਆਪਣੇ ਉਹ।
ਹਾਂ।
ਉਹਦੇ ਭਰਾ ਨੂੰ ਦਾਰੂ ਦੀ ਬੋਤਲ ਲੈ ਦੇ ਦੀ ਸੌਂਫ ਜਿਹਾ ਦੀ, ਕਿਤੇ ਖਾਸਾ ਜੀ ਪਾਣੀ ਪਾ ਕੇ ਵਧਾ ਦੇਈ ਸੀ, ਉਹ ਬੈਠਾ ਉੱਤੇ ਪੀ ਜਾਂਦਾ ਰਹਿੰਦਾ ਸੀ।
ਹਾਂ। ਹਾਂ। ਹੂੰ। ਆਸ਼ਕੀ ਇੰਨੀ ਗੂੜੀ ਹੋ ਗਈ ਬਈ,
ਆਸ਼ਕੀ ਯਾਰ ਮੇਰੇ ਜਿੰਨੀ ਦਾ ਕੋਈ ਬੰਦਾ ਮੇਰੇ ਨਾਲ ਸ਼ਰਤ ਲਾ ਲੇ ਕਿਹੜੇ ਨੇ ਆਸ਼ਕੀ ਕੀਤੀ, ਮੇਰੇ ਵਰਗੀ ਆਸ਼ਕੀ ਨਹੀਂ ਕਿਸੇ ਨੇ ਕੀਤੀ ਉਹਨਾਂ ਕੋਲ।
ਆਸ਼ਕੀ ਤੇਰੇ ਵਰਗੀ ਨਹੀਂ ਕੀਤੀ ਕਿਸੇ ਨੇ।
ਆਹ ਵੇਖ ਲਾ ਵਾਲ ਵੇਖ ਲਾ ਤੂੰ ਭੈਣ ਦੀ ਫੁੱਦੀ, ਇਹੋ ਜਿਹੇ ਵਾਲ ਕਿ ਕਿ ਜਨਾਨੀ ਦੇ ਵਾਲ ਨਹੀਂ ਹੋਣੇ ਕਿਹੋ ਜਿਹੇ ਆਪਣੇ ਬਣਾਏ ਵੇ ਆ।
ਬਈ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਪਿਆਰ ਕਰਦੇ ਆ, ਜਿਹੜੇ ਇਸ਼ਕ ਦੇ ਵਿੱਚ ਆ ਕੇ ਡੁੱਬੇ ਪਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਤਾਂ ਮੈਂ ਹੀ ਕਹਿੰਦਾ ਬਈ ਅੱਜ ਕੱਲ੍ਹ ਕੁੜੀਆਂ ਦੇ ਪਿੱਛੇ ਡੱਕਾ ਫਾਇਦਾ ਨਹੀਂ।
ਹਾਂ।
ਆਹ ਵੇਖ ਲਓ ਮੈਂ ਏਡੇ ਏਡੇ ਵਾਲ ਵਧਾ ਲਏ ਬਈ, ਕੋਈ ਤਾਂ ਮੈਨੂੰ ਲੌਂਡਾ ਕਹਿੰਦਾ, ਕੋਈ ਸਟੂਲਾ ਕਹਿੰਦਾ, ਕੋਈ ਟੈਂਪੂ ਕਹਿੰਦਾ, ਕੋਈ ਕਹਿੰਦਾ ਮੈਨੂੰ ਦੇ ਦੇ।
ਵੀ ਜਨਾਨੀ ਆ ਇਹ, ਕੋਈ ਹੱਥ ਫੜ ਲੈਂਦਾ
ਹਾਂ, ਜਨਾਨੀ ਆ। ਹਾਂ, ਮੋੜ ਤੇ ਸਾਡੇ ਪਿੰਡ ਦੇ ਬੁੜੇ ਮੇਰੇ ਕਿੰਨੇ ਐਂ ਝਾਕਦੇ ਹੁੰਦੇ ਕਿਤੇ ਸਾਡੇ ਧੱਕੇ ਚੜੇ ਤਾਂ ਇਹਦੀ ਹੀ ਤੋਰ ਬਲਦਾ ਜੇ।
ਤੋਰ ਬਦਲਾਈ ਹੈ।
ਹਾਂ, ਤੇ ਐਵੇਂ ਕੋਈ ਫਾਇਦਾ ਨਹੀਂ ਬਈ ਆਸ਼ਕੀ ਕਰਨ ਦਾ, ਨਜ਼ਾਰੇ ਲਓ ਜ਼ਿੰਦਗੀ ਦੇ, ਨਜ਼ਾਰੇ ਲਓ।
ਹਾਂ। ਜ਼ਿੰਦਗੀ ਦੇ ਨਜ਼ਾਰੇ ਲਓ।
ਹਾਂ
ਹੁਣ ਬਈ ਤੂੰ ਕੀ ਕਹਿਣਾ ਚਾਹੁੰਦਾ ਜਿਹੜੇ ਲੋਕ ਇਸ ਲਾਈਨ ਦੇ ਵਿੱਚ ਮੁੰਡੇ ਜਿਹੜੇ ਛੋਟੀ ਉਮਰ ਦੇ ਆ, ਉਹ ਆਸ਼ਕੀ ਕਰਨ ਨੂੰ ਫਿਰਦੇ ਆ, ਗੂੜੀ ਆਸ਼ਕੀ ਕਰਨ ਨੂੰ ਫਿਰਦੇ ਆ, ਗੂੜੀ ਆਸ਼ਕੀ 'ਚ ਫਾਇਦਾ ਹੈਗਾ ਕਿ ਬਸ ਵੀ ਕੰਮ ਕਰੋ ਤੇ ਨਿਕਲੋ?
ਉਹ ਯਾਰ ਅੱਜ ਕੱਲ੍ਹ ਵਾਲੀ ਮੰਡੀਰ ਤਾਂ ਖਾ ਲੈਂਦੀ ਆ ਸਿਗਨੇਚਰ, ਉਹਨਾਂ ਨਾਲ ਐਂ ਹੁੰਦਾ ਕੁੜੀ ਹੁਣ ਸਾਡੇ ਨਹੀਂ ਬਹਿ ਜੂਗੀ ਆ ਕੇ ਪੈ ਹੀ ਜਾਊਗੀ।
ਹਾਂ। ਹਾਂ।
ਉਹਨਾਂ ਤੁਹਾਡੇ ਵਰਗਿਆਂ ਨੂੰ ਐਂ ਨਹੀਂ ਪਤਾ ਕੀ ਬੋਲਣਾ ਯਾਰ ਕੁੜੀਆਂ।
ਹੂੰ।
ਕੁੜੀਆਂ ਵੀ ਅੱਜ ਕੱਲ੍ਹ ਇੱਕ ਤਾਂ ਨਸ਼ੇ ਵਾਲੇ ਨਾਲ ਨਹੀਂ ਗੱਲ ਕਰਦੀਆਂ, ਕਿ ਹੁਣ ਮੈਂ ਜਾ ਵੜਿਆ ਸੜਕ ਤੇ, ਮੇਰੇ ਵਾਲੀ ਨਹੀਂ ਕਰਦੀ ਸੀ ਬਈ।
ਹੂੰ। ਤੇਰੇ ਵਾਲੀ ਕਰਦੀ ਸੀ ਨਸ਼ਾ?
ਬਈ ਉਹ ਉਹਦੀ ਕੀ ਵਜ੍ਹਾ ਰਹਿ ਗਈ ਯਾਰ, ਤੈਨੂੰ ਛੱਡ ਕੇ ਕਿਵੇਂ ਤੁਰ ਗਈ ਉਹ?
ਉਹਦਾ ਬੱਬੇ ਰੱਬ ਨੂੰ ਪਤਾ ਯਾਰ, ਆਪਾਂ ਨੂੰ ਵੀ ਨਹੀਂ ਪਤਾ ਉਹਦਾ ਯਾਰ।
ਰੱਬ ਨੂੰ ਪਤਾ।
ਰੱਬ ਨੂੰ ਪਤਾ, ਉਹੀ ਵੇਖੂਗਾ।
ਰੱਬ ਨੂੰ ਪੁੱਛੇਗਾ ਹੁਣ?
ਰੱਬ ਨੂੰ ਬਹਿਨੇ ਆ, ਫਕੀਰੀ ਲਾਉਣੇ ਆ ਕੋਈ ਕਰਦੇ।
ਰੱਬ ਨੂੰ ਪੁੱਛੇਗਾ?
ਹਾਂ, ਰੱਬ ਨੂੰ ਪੁੱਛਦਾ ਮੈਂ ਕੀ ਗਲਤੀ ਸੀ ਮੇਰੇ 'ਚ, ਦੱਸ ਕੀ ਉੱਨੀ ਕੀ, ਜਾਂ ਮੈਂ ਲੰਗੜਾ ਜਾਂ ਲੂਚਾ ਸੀ, ਮੈਨੂੰ ਦੱਸ ਕੋਈ ਘਾਟ ਤਾਂ ਦੱਸ, ਜਾਂ ਮੈਂ ਤੁਤਲਾ ਸੀ।
ਕੀ ਪੁੱਛੇਗਾ ਰੱਬ ਨੂੰ? ਹੂੰ ਹੂੰ ਹਾਂ ਬਈ ਉਹ ਵੀ ਰੀਲਾਂ ਵੇਖਦੀ ਹੋਊਗੀ ਤੇਰੀਆਂ, ਤੂੰ ਰੀਲਾਂ ਪਾਉਣਾ, ਉਹ ਵੀ ਰੀਲਾਂ ਵੇਖਦੀ ਹੋਊ ਤੇਰੀਆਂ।
ਰੀਲਾਂ ਤਾਂ ਵੇਖਦੀ ਹੋਊਗੀ ਬਈ ਯਾਰ, ਉਹ ਐਂ ਕਿਵੇਂ ਨਾ ਵੇਖੀ ਹੋਊਗੀ, ਐਂ ਤਾਂ ਬੁੱਗੀਆਂ ਵੀ ਲੈਂਦੀ ਹੋਊਗੀ ਫੋਨ ਤੇ ਜਾਂਦੇ ਨੇ ਜਾਂ ਆਪਣਾ ਰੀਲਾਂ ਤੋਂ।
ਹਾਂ, ਕਿਤੇ ਇਹ ਨਹੀਂ ਜ਼ਾਹਿਰ ਹੋਇਆ ਵੀ ਬਈ ਉਹਦੀ ਫੋਟੋ ਸੋਸ਼ਲ ਮੀਡੀਆ ਤੇ ਪਾਵੇਂ ਜਾਂ ਉਹਦਾ ਨਾਂ ਬੋਲੇ ਸੋਸ਼ਲ ਮੀਡੀਆ ਤੇ?
ਉਹ ਯਾਰ ਆਪਾਂ ਫੁੱਦੂ ਕੰਮ ਨਹੀਂ ਕਰਦੇ, ਇਹ ਫੋਟੋ ਪਾਤੀ ਤੇ ਜਨਾਨੀ ਦੀ ਬੇਇੱਜ਼ਤੀ ਕਰੋ, ਖਸਮਾ ਪਿਆਰ ਕੀਤਾ ਸੀ ਉਹਦੇ ਨਾਲ, ਮੈਂ ਇਹੋ ਜਿਹਾ ਕੰਮ ਕਰੂੰਗਾ?
ਹਾਂ, ਹੁਣ ਉਹ ਕੁੜੀ ਨੂੰ ਕੀ ਕਹਿਣਾ ਚਾਹਣਾ?
ਉਹ ਕੁੜੀ ਨੂੰ ਮੈਂ ਹੀ ਕਹਿਣਾ ਉਹਨਾਂ ਪੰਜਾਬ ਆ ਕੇ ਮੇਰੇ ਨਾਲ ਬਈ ਇੱਧਰ ਆ ਕੇ ਘਰ ਵਸਾਵੇ।
ਜੇ ਨਹੀਂ ਆਉਂਦੀ ਫੇਰ ਬਈ
ਨਹੀਂ ਆਉਂਦੀ ਐ ਨਹੀਂ ਪਤਾ ਦੋ ਸਾਲਾਂ ਨੂੰ ਕੋਈ ਮੈਂ ਉਧਰ ਉਹ ਹਾਂ ਐ ਨਹੀਂ ਪਤਾ ਦੋ ਸਾਲਾਂ ਨੂੰ ਮੈਂ ਉਧਰ ਕਿਸੇ ਦੇ ਇਲਾਜ ਕਰਨ ਜਾ ਵੜਾਂ ਬਾਹਰ ਚੇਲਾ ਬਣ ਕੇ।
ਕੀੜੇ ਪੈਣਗੇ। ਜੇ ਇੱਧਰ ਨਹੀਂ ਆਉਂਦੀ ਫਿਰ ਕੀ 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 ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਉਹਦੇ ਬਾਰੇ ਵੀ ਐਂ ਗਿਆ ਕਹਿਣਾ ਚਾਹਣਾ ਮੈਂ ਤਾਂ ਮਰੇਂਗੀ ਸੱਪ ਲੜ ਕੇ ਨਹੀਂ ਮਿੱਤਰਾਂ ਨੂੰ ਧੋਖਾ ਦੇਣੇ ਜੇ, ਮੈਂ ਤਾਂ ਐਂ ਕਹਿਣਾ ਚਾਹਣਾ ਬਈ ਉਹਨੂੰ ਕੀੜੇ ਪੈ ਕੇ ਮਰੂਗੀ ਵੇ।
ਹਾਂ, ਠੀਕ ਹੈ ਜੀ। ਆਪਦਾ ਸਟਾਈਲ ਦੱਸ ਦਿਓ, ਜਿਹੜੇ ਆਸ਼ਕਾਂ ਦਾ ਸਟਾਈਲ ਹੁੰਦਾ ਕਿਹੜਾ ਹੁੰਦਾ ਸੀ ਉਹ?
ਆਹ ਸਟਾਈਲ ਆਪਣਾ ਬਈ
ਹੈਂ, ਇਹ ਸਟਾਈਲ ਆ। ਨੰਬਰ ਕਿਵੇਂ ਫੜਾਉਣੇ?
ਨੰਬਰ ਐ ਕਿਤੇ ਐ ਨਾ ਨਾ ਖਾ ਮਾਸ ਕੀ ਯਾਰ, ਮੈਂ ਤੈਨੂੰ ਦੱਸੀ ਨਾ ਉਹ ਆਪਾਂ ਫਿਰ ਉਹ ਆਸਕੀ ਨਹੀਂ ਨਾ ਕੀਤੀ ਬਾਬੇ, ਆਪਾਂ ਤਾਂ ਆਪਣੇ ਤਾਂ ਲੱਕਣਾ ਹੀ ਹੁੰਦਾ,
ਚਪੇ ਚਪੇੜੇ ਤਾਂ ਨਹੀਂ ਖਾਦੇ ਕਦੇ? ਆਸ਼ਕੀ ਚਪੇੜੇ ਬਹੁਤ ਪੈਂਦੇ ਆ। ਹੈਂ, ਲੱਕ ਨਾਲ ਤਿੱਤਰ ਮਾਰਨਾ ਹੈ।
ਟੰਗਿਆ ਹੁੰਦਾ ਆਪਣੇ ਦਾ। ਕਿਹਨੂੰ ਪਤਾ ਅੱਜ ਕੱਲ ਇਹਨਾਂ ਕੋਲ ਪਿਸਤੌਲ ਆ ਭੈਣ ਦੇ ਤਿੱਤਰ ਮਾਰਨਾ ਤੇ ਅਸਲੀ ਆ।
ਠੀਕ ਹੈ ਜੀ। ਹਾਂ ਬਈ, ਸਾਹ ਨਹੀਂ ਔਖਾ, ਸਾਹ ਨਹੀਂ ਆਉਂਦਾ ਵਾਲਾਂ ਕਰਕੇ?
ਅਗਲਾ ਕਹਿੰਦਾ ਭੈਣ ਦੇ ਯਾਰ ਪਿਸਤੌਲ ਹੀ ਪਤਾ ਇਹਨਾਂ ਦਾ ਬਈ ਯਾਰ
ਕਿਵੇਂ ਸਾਹ ਲੈਣਾ ਬਈ?
ਐਂ ਬਈ ਸਾਹ ਦਾ ਵੀ ਲੈਣਾ ਹੀ ਯਾਰ, ਵਾਲ ਵੇਖ ਲੈ ਕੁਆਂਟਲ ਦੇ ਆ,
ਬਈ ਠੀਕ ਹੈ, ਠੀਕ ਹੈ। ਹਾਂ, ਕਿਤੇ ਉਹ ਮਨ ਨਹੀਂ ਕੀਤਾ ਬਈ ਯਾਰ ਵਾਲ ਵੇਚ ਕੇ ਕਿੱਲੋ ਦੇ ਹਿਸਾਬ ਨਾਲ ਬਾਰਾਂ ਹਜ਼ਾਰ ਦੇ, ਪਤਾ ਨਹੀਂ ਬਾਰਾਂ ਸੌ ਦੇ ਵੇਚਦੇ ਆ,
ਇਹਦਾ ਘੱਟੋ ਘੱਟ ਵੀ ਚਾਲੀ ਪੰਜਾਹ ਲੱਖ ਦੇ ਵਿਕਣਗੇ ਵੇਚਣੇ ਹੁਣ ਤਾਂ ਮੈਂ।
ਚਾਲੀ ਪੰਜਾਹ ਲੱਖ ਦੇ ਕਦੋਂ ਵਿਕਣਗੇ ਇਹ ਆਸ਼ਕ ਦੇ ਵਾਲ?
ਹਾਂ ਤੇ ਖਸਮ ਵਾਲ ਕਾਸਕ ਦੇ ਆ ਤੇ ਇੱਕ ਮਹਿੰਗਾ ਪਤਾ ਵਾਲ ਕਿੰਨਾ ਵੇਖ ਲੈ ਤੂੰ, ਫਿਰਦੇ ਤਾਂ ਹੁੰਦੇ ਗਲੀਆਂ 'ਚ ਚਾਰ ਹਜ਼ਾਰ ਕਿ ਕਿੱਲੋ ਲੈ ਆ ਉਹ ਵਾਲ ਆ ਇਹ ਬਈ, ਇਹ ਕਿਹੜਾ ਮਾੜੇ ਧੜੇ ਵਾਲ ਆ ਬਈ ਯਾਰ।
ਹੂੰ ਹਾਂ, ਅੱਛਾ ਉਹ ਵਾਲ ਹੈ।
ਹਾਂ ਬਈ ਮੈਂ ਹੁਣ ਜਾਨਾ ਮੜਾ ਕਰ ਮੈਂ ਇਹਦਾ ਵਾਲ ਵੀ ਐ ਨਹੀਂ ਪਤਾ ਥੱਲੋਂ ਤਾਂ ਹੀ ਵਧਣ, ਹਾਂ ਥੱਲੇ ਜਾਣਾ ਇਹਦਾ ਦਾੜੀ ਬਣਾਉਣੀ ਆ।
ਕਿੱਥੋਂ ਤੱਕ ਵਧਾਏਗਾ ਇਹ ਵਾਲ? ਇਹ ਥੱਲੇ ਦਾ ਹੀ, ਥੱਲੇ ਵਾਲੇ ਵਾਲ ਤਾਂ ਕਟਾਉਣਾ, ਦਾੜੀ ਬਣਾਉਣੀ ਹੈ। ਚੱਲ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੇਰਾ।
ਠੀਕ ਆ ਬਈ।
ਤੁਸੀਂ ਦੇਖ ਸਕਦੇ ਹੋ ਦੋਸਤੋ, ਆਸ਼ਕਾਂ ਦਾ ਬੁਰਾ ਹਾਲ ਹੋਇਆ ਪਿਆ। ਆਸ਼ਕੀ ਦੇ ਵਿੱਚ ਬਾਬਿਓ ਇੰਨਾ ਵੀ ਨਾ ਰੁੱਝੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਆਸ਼ਕੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵੀ ਨਾ ਭੁੱਲ ਜਾਓ ਤੁਸੀਂ, ਕਿਤੇ ਵੀ ਆਪਣੇ ਮਾਂ ਪਿਓ ਨੂੰ ਨਾ ਭੁੱਲ ਜਾਓ। ਏਡੇ ਏਡੇ ਵਾਲ ਕਰ ਲਏ ਮੁੰਡੇ ਨੇ, ਰੀਲਾਂ ਬਣਾਉਂਦੇ ਆ ਇਹ। ਸਾਈਡ ਤੇ ਆਪਣੀ ਇੱਕ ਕਟਿੰਗ, ਜਿੱਥੇ ਕਟਿੰਗ ਪੂਰੀ ਵਾਲਾਂ ਦੀ ਹੋਈ ਹੋਈ ਆ, ਉਹ ਫੋਟੋ ਲਾਉਂਦੇ ਆ ਤੇ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਕਰਦੇ ਆ ਆਪਦੇ ਆਪ ਨੂੰ ਤੇ ਸਾਈਡ ਗਾਣਾ ਲਾ ਦਿੰਦੇ ਆ। ਲੋਕਾਂ ਨੂੰ ਐਂ ਲੱਗਦਾ, ਲੋਕ ਵਾਹ ਵਾਹ ਕਰਦੇ ਆ ਵੀ ਬਾਈ ਯਾਰ ਇਹੀ ਦੁਖੀ ਆ ਸੰਸਾਰ ਦੇ ਵਿੱਚ ਤੇ ਹੋਰ ਤਾਂ ਦੁਖੀ ਹੈ ਨਹੀਂ ਕੋਈ। ਵੀ ਤੁਸੀਂ ਆਪਦੀ ਜ਼ਿੰਦਗੀ ਖਰਾਬ ਕਰੀ ਜਾਂਦੇ ਹੋ ਬਾਈ, ਲੋਕਾਂ ਨੂੰ ਕੀ ਸੇਧ ਦੇਈ ਜਾਂਦੇ ਹੋ? ਉਹਦੀ ਉਹਦੇ ਪਿੱਛੇ ਹੀ ਲੱਗ ਕੇ ਲੋਕ ਕੀ ਕਰਦੇ ਆ, ਰੀਲਾਂ ਬਣਾਈ ਜਾਂਦੇ ਆ, ਉਹਨਾਂ ਦੇ ਪੋਡਕਾਸਟ ਹੋਈ ਜਾਂਦੇ ਆ, ਉਹਨਾਂ ਦੇ ਇੰਟਰਵਿਊ ਹੋਈ ਜਾਂਦੇ, ਲੋਕ ਉਹਨਾਂ ਦੀ ਇੰਟਰਵਿਊ ਲਈ ਜਾਂਦੇ ਆ। ਬਹੁਤ ਜ਼ਿਆਦਾ ਕੁਝ ਹੋ ਰਿਹਾ ਬਾਈ ਜ਼ਿੰਦਗੀ ਦੇ ਵਿੱਚ। ਇਸ ਕਰਕੇ ਆਪਣੀ ਜ਼ਿੰਦਗੀ ਨੂੰ ਵਧੀਆ ਰੱਖੋ, ਆਪਦੀ ਆਸ਼ਕੀ ਤੋਂ ਦੂਰ ਰਹੋ। ਆਸ਼ਕੀ ਕਰੋ ਪਰ ਕੁਝ ਲਿਮਟ ਹੁੰਦੀ ਹੈ ਆਸ਼ਕੀ ਦੀ ਵੀ। ਆਸ਼ਕੀ ਵੀ ਉੱਥੇ ਸੋਹਣੀ ਲੱਗਦੀ ਹੈ ਜਿੱਥੇ ਕੁਝ ਪੱਲੇ ਹੋਵੇ ਜਾਂ ਕੁਝ ਕਰਨਾ ਹੋਵੇ।
ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਆ, ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹਣਾ, ਉਹਨੇ ਤਾਂ ਆਪਦੇ ਜਵਾਕ ਜੰਮ ਲਏ ਹੋਣਗੇ, ਉਹਨੇ ਤਾਂ ਆਪਦੇ ਗੋਦੀਆਂ ਦੇ ਵਿੱਚ ਜਵਾਕ ਖੇਡਦੇ ਹੋਣਗੇ, ਦੁੱਧ ਪੀਂਦੇ ਹੋਣਗੇ ਜਵਾਕ, ਤੇ ਇਹ ਬਾਈ ਜੀ ਵਾਲ ਵਧਾਈ ਜਾਂਦਾ। ਠੀਕ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਕਾਲੇ ਤੇਲ ਵਾਲੀ ਹੁੰਦੀ ਆ। ਸਾਡੀ ਵੀਡੀਓ ਦੇ ਵਿੱਚ ਐਂਟਰਟੇਨਮੈਂਟ ਹੁੰਦਾ, ਫੁੱਲ ਨਜ਼ਾਰੇ ਹੁੰਦੇ ਆ, ਸਵਾਦ ਲਿਆ ਕਰੋ। ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।